ਸਭ ਤੋਂ ਪਹਿਲਾਂ ਪਾਪੀ ਦਰਿੰਦੇ ਵੱਲੋਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਨੰਨ੍ਹੀ ਮੁੰਨੀ ਬੱਚੀ ਨੇ ਰੌਲਾ ਪਾਇਆ ਤਾਂ ਗਲਾ ਘੁੱਟ ਕੇ ਹਰਮਿੰਦਰ ਸਿੰਘ ਰਿੰਪੀ ਨਾਮ ਦੇ ਦਰਿੰਦੇ ਵੱਲੋਂ ਉਸ ਛੋਟੀ ਜਿਹੀ ਨੰਨ੍ਹੀ ਮੁੰਨੀ ਬੱਚੀ ਦਾ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੀੜਤਾ ਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਮਾਮਲਾ ਸਰਕਾਰ ਫਾਸਟ ਟਰੈਕ ਤੇ ਲੈ ਜਾਵੇਗੀ। ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੁਕਮ ਦਿੱਤੇ ਨੇ ਕਿ ਇਸ ਕੇਸ ਤੇ ਜਲਦੀ ਕਾਰਵਾਈ ਕੀਤੀ ਜਾਵੇ। ਹਰਮਿੰਦਰ ਸਿੰਘ ਉਰਫ ਰਿੰਪੀ ਨਾਮ ਦੇ ਦਰਿੰਦੇ ਨੂੰ ਐਟਲੀਸਟ ਫਾਂਸੀ ਦੀ ਸਜ਼ਾ ਹੋਵੇ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ਵਾਸ ਦਿਵਾਇਆ ਹਲਕਾ ਜਲੰਧਰ ਦੇ ਲੋਕਾਂ ਨੂੰ ਨਹੀਂ, ਪੂਰੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਪੰਜਾਬੀ ਦੁਨੀਆ ਭਰ ਦੇ ਵਿੱਚ ਵਸਦੇ ਨੇ, ਕਿਉਂਕਿ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਹੋਵੇ। ਹਲਕਾ ਜਲੰਧਰ ਦੇ ਲੋਕਾਂ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ, ਥਾਣੇ ਦਾ ਘਿਰਾਓ ਵੀ ਕੀਤਾ ਗਿਆ। ਮੰਗਤ ਰਾਮ ਨਾਮ ਦਾ ਜਿਹੜਾ ਹੈ ASI, ਉਸ ਨੂੰ ਸਸਪੈਂਡ ਕੀਤਾ ਗਿਆ। ਲੜਕੀ ਦੀ ਮਾਤਾ, ਲੜਕੀ ਦੇ ਰਿਸ਼ਤੇਦਾਰ, ਲੜਕੀ ਦੇ ਮੁਹੱਲੇ ਵਾਲੇ ਵਾਰ-ਵਾਰ ਕਹਿ ਰਹੇ ਨੇ ਕਿ ਨਾ ਤਾਂ ਮਾਤਾ ਨੂੰ ਨੌਕਰੀ ਚਾਹੀਦੀ ਹੈ, ਨਾ ਕੋਈ ਬਦਲੀ ਦੇ ਸਸਪੈਂਸ ਵਿੱਚ ਪਾਇਆ ਜਾਵੇ। ਸਾਨੂੰ ਤਾਂ ਇੱਕੋ ਹੀ ਚਾਹੀਦਾ ਹੈ ਕਿ ਜਿਸ ਨੇ ਸਾਡੀ ਧੀ ਦੇ ਨਾਲ ਦਰਿੰਦਗੀ ਕੀਤੀ, ਜਿਸ ਨੇ ਸਾਡੀ ਲੜਕੀ ਨੂੰ ਗਲਾ ਘੁੱਟ ਕੇ ਮਾਰਿਆ, ਕਿਉਂਕਿ ਕੱਲ੍ਹ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਛਾਤੀ ਅਤੇ ਗਲੇ ਉੱਤੇ ਜਿਹੜੇ ਉਂਗਲਾਂ ਦੇ ਨਿਸ਼ਾਨ ਨੇ। ਦਰਿੰਦੇ ਹਰਮਿੰਦਰ ਸਿੰਘ ਦਾ ਜਿਹੜਾ ਬਲੱਡ ਸੈਂਪਲ ਲੈ ਲਿਆ ਗਿਆ ਹੈ DNA ਵਾਸਤੇ, ਅਗਲੀ ਕਾਰਵਾਈ ਹੋਵੇਗੀ। ਇਹ ਮਾਮਲਾ ਠੰਡੇ ਬਸਤੇ ਵਿੱਚ ਨਹੀਂ ਪਾਇਆ ਜਾਵੇਗਾ, ਕਿਉਂਕਿ ਹਰਵੀਰ ਸਿੰਘ ਦਾ ਵੀ ਕਤਲ ਹੋਇਆ, ਉਸ ਦੇ ਨਾਲ ਵੀ ਪਹਿਲਾਂ ਕੁਕਰਮ ਕੀਤਾ ਗਿਆ ਪ੍ਰਵਾਸੀ ਵੱਲੋਂ, ਲੇਕਿਨ ਇਹ ਪ੍ਰਵਾਸੀ ਨਹੀਂ ਸੀ। ਹਾਲਾਂਕਿ ਲੋਕ ਟੀਕਾ ਟਿੱਪਣੀ ਕਰ ਰਹੇ ਨੇ ਕਿ ਇਹ ਸਿੱਖ ਸੀ ਜੀ, ਇਹ ਅੰਮ੍ਰਿਤਧਾਰੀ ਸੀ, ਇਹਨੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ ਸੀ। ਲੇਕਿਨ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਧਰਮ ਨੂੰ ਚਲਾਉਣ ਵਾਲੇ ਵੀ ਮਾੜੇ ਨਹੀਂ ਹੁੰਦੇ, ਲੇਕਿਨ ਧਰਮ ਦੇ ਵਿੱਚ ਲੋਕ ਮਾੜੇ ਹੋ ਸਕਦੇ ਨੇ, ਚਾਹੇ ਉਹ ਸਿੱਖ ਧਰਮ ਹੈ, ਹਿੰਦੂ ਹੈ, ਈਸਾਈ ਹੈ, ਬੁੱਧ ਧਰਮ ਹੈ, ਜੈਨ ਧਰਮ ਹੈ, ਮੁਸਲਿਮ ਧਰਮ ਹੈ। ਯਾਨੀ ਕਿ ਇਹਨਾਂ ਧਰਮਾਂ ਦੇ ਵਿੱਚ ਲੋਕ ਮਾੜੇ ਹੋ ਸਕਦੇ ਨੇ, ਧਰਮ ਕਦੇ ਅਜਿਹੀਆਂ ਚੀਜ਼ਾਂ ਕਰਨੀਆਂ, ਘਟਨਾਵਾਂ ਕਰਨੀਆਂ ਨਹੀਂ ਸਿਖਾਉਂਦਾ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇੱਕ ਤਾਂ ਸਿੱਧ ਹੋ ਗਿਆ ਹੈ ਕਿ ਗਲਾ ਘੁੱਟ ਕੇ ਉਸ ਨੰਨ੍ਹੀ ਮੁੰਨੀ ਬੱਚੀ ਦੀ ਜਾਨ ਕੱਢੀ ਗਈ ਇਸ ਦਰਿੰਦੇ, ਇਸ ਪਾਪੀ ਵੱਲੋਂ।
ਦੂਸਰੇ ਪਾਸੇ ਕਿਹਾ ਜਾ ਰਿਹਾ ਹੈ ਕਿ ਹਰਮਿੰਦਰ ਸਿੰਘ ਦਾ ਪਰਿਵਾਰ ਵੀ ਸਦਮੇ ਦੇ ਵਿੱਚ ਹੈ ਕਿ ਏਡੇ ਵੱਡੇ ਕਾਰੇ ਨੂੰ, ਏਡੀ ਵੱਡੀ ਘਟਨਾ ਨੂੰ ਕਿਵੇਂ ਅੰਜਾਮ ਦੇ ਸਕਦਾ ਹੈ। ਹਾਲਾਂਕਿ ਲੜਕੀ ਦੀ ਮਾਤਾ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਮੈਨੂੰ ਨਾ ਤੇ ਨੌਕਰੀ ਚਾਹੀਦੀ ਹੈ, ਨਾ ਸਰਕਾਰ ਵੱਲੋਂ ਪੈਸਾ ਚਾਹੀਦਾ ਹੈ। ਮੇਰੇ ਕਲੇਜੇ ਦੇ ਵਿੱਚ ਠੰਡ ਤਾਂ ਪੈਂਦੀ ਹੈ ਜਦੋਂ ਉਸ ਦਰਿੰਦੇ ਨੂੰ ਫਾਂਸੀ ਲੱਗੇਗੀ। ਜਦੋਂ ਉਸ ਦਰਿੰਦੇ ਨੂੰ ਫਾਂਸੀ ਲੱਗੇਗੀ ਤੇ ਮੇਰੇ ਕਾਲਜੇ ਵਿੱਚ ਠੰਡ ਪਵੇਗੀ। ਇਹ ਸਾਰੀਆਂ ਭੈਣਾਂ ਜਲੰਧਰ ਦੀਆਂ ਮੰਗ ਕਰ ਰਹੀਆਂ ਨੇ। ਵੱਖ-ਵੱਖ ਫਿਲਮੀ ਕਲਾਕਾਰ, ਵੱਖ-ਵੱਖ ਫਿਲਮੀ ਅਦਾਕਾਰ ਵੀ ਜਿਹੜੇ 13 ਸਾਲਾਂ ਦੀ ਬੱਚੀ ਜਿਸ ਦਾ ਦੇਹਾਂਤ ਹੋਇਆ ਹੈ, ਜਿਸ ਦਾ ਕਤਲ ਹੋਇਆ ਹੈ, ਉਸ ਦੇ ਮਾਤਾ-ਪਿਤਾ ਦੇ ਹੱਕ ਵਿੱਚ ਖੜ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਹਲਕਾ ਜਲੰਧਰ ਵਿਖੇ 22 ਨਵੰਬਰ 13 ਸਾਲਾ ਕੁੜੀ ਨਾਲ ਜਬਰ ਜਨਾਹ ਕਰਨ ਅਤੇ ਉਸ ਦਾ ਗਲਾ ਘੁੱਟ ਕੇ ਕਤਲ ਕਰਨ ਦੇ ਮੁਲਜ਼ਮ ਹਰਮਿੰਦਰ ਸਿੰਘ ਨੂੰ ਅੱਜ 9 ਦਿਨ ਦਾ ਰਿਮਾਂਡ ਖਤਮ ਹੋਣ ਮਗਰੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇੱਥੋਂ ਅਦਾਲਤ ਵੱਲੋਂ ਉਸ ਨੂੰ 2 ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਕੋਰਟ ਵਿੱਚ ਪੇਸ਼ ਕਰਨ ਤੋਂ ਪਹਿਲਾਂ ਦੋਸ਼ੀ ਨੂੰ ਸਿਵਲ ਹਸਪਤਾਲ 'ਚ ਲਿਜਾ ਕੇ ਉਸ ਦਾ ਮੈਡੀਕਲ ਕਰਵਾਇਆ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਮੰਗਲਵਾਰ ਨੂੰ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ ਵਿੱਚ ਵਾਰਦਾਤ ਵਾਲੀ ਜਗ੍ਹਾ ਤੇ ਲੈ ਕੇ ਗਈ ਸੀ। ਇਸ ਦੌਰਾਨ ਕਮਿਸ਼ਨਰੇਟ ਪੁਲਿਸ ਨੇ ਕਈ ਸੀਨੀਅਰ ਅਧਿਕਾਰੀ, ਭਾਰੀ ਪੁਲਿਸ ਫੋਰਸ ਦੀ ਤੈਨਾਤ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਮੁਲਜ਼ਮ ਹਰਮਿੰਦਰ ਸਿੰਘ ਤੋਂ ਵਾਰਦਾਤ ਵਾਲੇ ਦਿਨ ਦੀ ਪੂਰੀ ਜਾਣਕਾਰੀ ਲਈ ਗਈ ਅਤੇ ਇਸ ਪੂਰੇ ਘਟਨਾਕ੍ਰਮ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ। ਵਾਰਦਾਤ ਵਾਲੇ ਦਿਨ ਨਾਬਾਲਗ ਦੇ ਕਤਲ ਤੋਂ ਬਾਅਦ ਭੜਕੇ ਲੋਕਾਂ ਵੱਲੋਂ ਜਿਹੜੀ ਗੱਡੀ ਤੋੜੀ ਗਈ ਸੀ, ਉਸ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨੂੰ ਪੀੜਤ ਪਰਿਵਾਰ ਤੇ ਹੋਰਨਾਂ ਲੋਕਾਂ ਵੱਲੋਂ ਫਾਂਸੀ ਦਿੱਤੇ ਜਾਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਮੁਲਜ਼ਮ ਖਿਲਾਫ 23 ਨਵੰਬਰ ਨੂੰ ਥਾਣਾ ਬਸਤੀ ਬਾਵਾ ਖੇਲ ਵਿੱਚ ਨਾਬਾਲਗਾ ਦੀ ਮਾਂ ਦੇ ਬਿਆਨਾਂ ਤੇ 230 ਨੰਬਰ FIR ਦਰਜ ਕੀਤੀ ਗਈ। ਉਸ ਤੋਂ ਬਾਅਦ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 10 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ, ਪਰ ਮਾਣਯੋਗ ਜੱਜ ਨੇ 9 ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਜਿਸ ਤੋਂ ਬਾਅਦ ਪੁਲਿਸ ਮੁਲਜ਼ਮ ਤੋਂ ਲਗਾਤਾਰ ਪੁੱਛਗਿੱਛ ਕਰਦੀ ਰਹੀ ਹੈ। ਅੱਜ ਉਸ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਜੱਜ ਨੇ 2 ਦਿਨ ਦਾ ਰਿਮਾਂਡ ਹੋਰ ਦੇ ਦਿੱਤਾ ਹੈ। ਜਿਹੜੇ ਲੋਕ ਨੇ, ਮੁਲਜ਼ਮ, ਪੀੜਤ ਪਰਿਵਾਰ ਅਤੇ ਹੋਰਨਾਂ ਲੋਕਾਂ ਵੱਲੋਂ, ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ, ਨਿਹੰਗ ਸਿੰਘ ਅਤੇ ਨਿਹੰਗ ਜਥੇਬੰਦੀਆਂ ਵੱਲੋਂ, ਹਿੰਦੂ ਭਾਈਚਾਰੇ ਵੱਲੋਂ, ਕ੍ਰਿਸਚਨ ਭਾਈਚਾਰੇ ਵੱਲੋਂ, ਬੁੱਧ ਧਰਮ, ਹਿੰਦੂ ਧਰਮ ਭਾਈਚਾਰੇ ਵੱਲੋਂ, ਸਾਰੇ ਭਾਈਚਾਰਿਆਂ ਅਤੇ ਸਾਰੇ ਧਰਮਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਨੂੰ ਜਿੰਨਾ ਤੋਂ ਜਿੰਨਾ ਜਲਦੀ ਹੋ ਸਕਦਾ ਹੈ, ਉਸ ਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਤੇ ਪੰਜਾਬ ਦੇ ਵਿੱਚ ਰੋਕ ਲੱਗੇ। ਜੇਕਰ ਕੋਈ ਬੰਦਾ, ਕੋਈ ਦਰਿੰਦਾ ਅਜਿਹਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਹਜ਼ਾਰ ਵਾਰ ਪਹਿਲਾਂ ਸੋਚੇ ਕਿ ਜੋ ਹਰਮਿੰਦਰ ਸਿੰਘ ਰਿੰਪੀ ਦੇ ਨਾਲ ਹੋਇਆ ਹੈ, ਉਹੀ ਮੇਰੇ ਨਾਲ ਹੋਵੇਗਾ ਕਾਨੂੰਨ ਵੱਲੋਂ। ਧੰਨਵਾਦ।